ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਧੂੜਕੋਟ ਪਿੰਡ ਦੇ ਵਿੱਚ। ਮੈਂ ਇਸ ਟਾਈਮ ਮੌਜੂਦ ਹਾਂ, ਧੂੜਕੋਟ ਪਿੰਡ ਦੇ ਵਿੱਚ ਹਾਂ। ਬਾਹਰ ਖੇਤਾਂ ਦੇ ਵਿੱਚ ਨਿਰਮਲ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ ਇਸ ਟਾਈਮ। ਮੈਂ ਵਿਖਾਉਣੀ ਆ ਤੁਹਾਨੂੰ ਇੱਕ ਤੋਕੜ ਗੱਬਣ ਚੈੱਕ ਪਾਸ, ਕਿੰਨੇ ਚਿਰ ਦੀ ਚੈੱਕ ਪਾਸ ਆ, ਮਗਰ ਇਹਦੇ ਜਾਨਵਰ ਕੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਨਿਰਮਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਐ ਕਿਰਪਾ ਬਾਬੇ ਦੀ।
ਚਲੋ ਸ਼ੁਕਰ ਹੈ। ਨਿਰਮਲ ਬਾਈ, ਮੈਂਹ ਆ ਜਿਹੜੀ, ਕਿੰਨਾ ਦੁੱਧ ਆ ਇਹਦੇ ਥੱਲੇ ਬਾਈ ਇਸ ਟਾਈਮ?
ਹਾਂਜੀ। ਦੁੱਧ ਤਾਂ ਬਾਈ 4 ਕਿਲੋ ਹੀ ਹੈ।
4 ਕਿਲੋ ਹੀ ਆ। ਦੋਵੇਂ ਟਾਈਮ ਹੀ ਮਿਲਦੀ ਆ?
ਦੋਨੇ ਟਾਈਮ ਕੱਟੇ ਤੇ ਹੀ ਮਿਲਦੀ ਆ।
ਆ ਕੱਟੇ ਤੇ ਹੀ ਮਿਲਦੀ ਆ।
ਹਾਂ।
ਗੱਬਣ ਕਿੰਨੇ ਚਿਰ ਦੀ ਬਾਈ?
ਗੱਬਰੇ ਨੂੰ 5 ਤਰੀਕ ਨੂੰ 3 ਮਹੀਨੇ ਹੋ ਗਏ।
5 ਤਰੀਕ ਨੂੰ 3 ਮਹੀਨੇ ਹੋ ਜਾਣਗੇ।
ਹਾਂ,
ਅੱਜ ਹੈਗੀ ਆ 25 ਹਨਾ?
25 ਤਰੀਕ ਹੈ।
10 ਦਿਨਾਂ ਨੂੰ 3 ਮਹੀਨੇ ਹੋ ਜਾਣਗੇ। ਠੀਕ ਆ ਬਾਈ, ਵੀ 2 ਮਹੀਨੇ ਤੇ 20 ਦਿਨਾਂ ਦੀ ਗੱਬਣ।
20 ਦਿਨਾਂ ਦੀ, ਹਾਂ।
ਚੈੱਕ ਪਾਸ ਆ ਵੀਰੇ?
ਚੈੱਕ ਕਰਾਈ ਵੀ ਆਪਣੀ, ਆਪਾਂ ਦੇਣੀ ਚੈੱਕ ਕਰਾ ਕੇ।
ਹਾਂ, ਚੈੱਕ ਕਰਵਾ ਕੇ ਦੇਈ ਮੇਰਾ ਵੀਰ।
ਹਾਂ
ਹਾਂ ਬਿਲਕੁਲ ਬਾਈ। ਤੇ ਕੱਟਾ ਮਗਰ ਆ ਵੀਰੇ ਇਹਦੇ?
ਹਾਂ, ਕੱਟਾ ਹੈ।
ਠੀਕ ਆ। ਚਵਾਈ ਚਵਈ ਕਿਵੇਂ ਲੱਗੀ?
ਚਵਾਈ ਚੂਈ ਪੋਲੀ ਬਹੁਤ ਆ, ਜਾਣੀ ਮਿਲਦੀ ਖੁਸ਼ ਹੋ ਗਏ ਜਦੋਂ ਮਰਜ਼ੀ ਚੋਲੋ।
ਹਾਂ ਠੀਕ ਆ ਬਾਈ।
ਹਾਂ,
ਤੇ ਤਾਜੀ ਦੁੱਧ ਦੇਗੀ 10-11 ਕਿਲੋ?
12 ਕਿਲੋ ਦੇ ਦੀ, 12 ਤੋਂ ਜ਼ਿਆਦਾ ਦਿੰਦੀ ਰਹੀ, ਜਾਣੀ 12 ਤੇ ਟਿਕੀ ਰਹੀ ਹੈ, ਚੱਲੀ ਗਈ।
ਠੀਕ ਆ ਬਾਈ, 12 ਦੀ ਨਾਰਮਲ ਚੱਲੀ ਗਈ ਆ।
ਹਾਂ, ਸੂਆ ਆਪਾਂ ਬਾਈ ਇਹ ਲਈ ਸੀਗੀ ਮੰਦਰ ਤੋਂ ਰੋਡਾ ਵਾਲੇ ਤੋਂ, ਵੀ ਪਤਾ ਨਹੀਂ ਤੀਜੇ ਆ ਚੌਥੇ ਆ ਪੰਜਵੇਂ ਆ, ਇਹ ਨਹੀਂ ਆਪਾਂ ਨੂੰ ਪਤਾ ਗਾ।
ਸੂਆ ਕਿੰਨਵੇਂ ਲਈ ਗੱਭਣ ਇਹ ਬਈ ਐਤਕੀ? ਠੀਕ ਆ ਬਾਈ, ਸੁਖਮੰਦਰ ਤੋਂ। ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਤੇ ਬਾਈ ਇਹਦਾ ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ 57,000 ਰੁਪਈਆ,
57,000 ਰੁਪਇਆ। ਮਾਨਤਾਨ ਹੋ ਜੂਗਾ ਇਹਦੇ ਵਿੱਚ ਬਾਈ?
ਇਹ ਜੋ ਕਰ ਦਿਆਂਗੇ।
ਠੀਕ ਆ, ਤੋਰੀਂ ਵੀਰੇ ਕੱਢੀ ਬਾਹਰ ਨੂੰ ਮਾੜੀ ਖੋਲ ਦੇ। ਲੈ ਵੀ ਮਿੱਤਰੋ, 2 ਮਹੀਨੇ ਤੇ 20 ਦਿਨਾਂ ਦੀ ਗੱਭਣ ਚੈੱਕ ਪਾਸ ਆ ਇਹ ਕਰਮਾਂ ਵਾਲੀ। 5 ਤਰੀਕ ਨੂੰ ਇਹਨੂੰ 3 ਮਹੀਨੇ ਪੂਰੇ ਹੋ ਜਾਣਗੇ ਤੇ ਚੌਥਾ ਮਹੀਨਾ ਜਿਹੜਾ ਇਹਨੂੰ ਪੈਰ ਪਾ ਜਾਊਗਾ। ਪਰ ਤੁਸੀਂ ਇਹਨੂੰ ਚੈੱਕ ਕਰਵਾ ਕੇ ਲੈਣਾ ਵਾ, ਇੱਥੋਂ ਦੀ ਗਰੰਟੀ ਆ ਗੱਭਣ ਦੀ, ਘਰ ਜਾ ਕੇ ਤੁਹਾਡੀ ਗਰੰਟੀ ਇੱਕ ਪੈਸੇ ਦੀ ਨਹੀਂ ਬਾਈ, ਕਿਉਂਕਿ ਜਦੋਂ ਤੁਸੀਂ ਚੈੱਕ ਕਰਵਾ ਕੇ ਲੈ ਗਏ ਤੁਹਾਡੀ ਵੀ ਤਸੱਲੀ ਹੋ ਜਾਊਗੀ ਤੇ ਅਗਲੇ ਦੀ ਵੀ ਹੋ ਜਾਊਗੀ। ਰੇਟ ਇਹਦਾ 57,000 ਹੈ ਨਾ ਬਾਈ?
57 ਅੰਦਰ ਹੀ ਬੰਦ ਆ।
57,000 ਰੁਪਿਆ ਸਿਰਫ ਰੇਟ ਆ। 3-4 ਬਣਦੇ ਬਈ ਬਸ 3-4 ਹਜ਼ਾਰ ਦਾ ਕੱਟਾ ਵੀ ਆ ਮਗਰ, ਤੇ ਬਾਈ ਰੇਟ ਵੀ ਵਾਜਬ ਕੀਤਾ ਬਾਈ ਨੇ ਬਿਲਕੁਲ, ਕਿਉਂਕਿ ਮੈਂਹ ਮਾੜੀ ਨਹੀਂ ਗੀ ਇੰਨੇ ਦੀ, ਪਿੱਠ ਪੂੜੇ ਵਾਲੀ ਖੜਨੀ ਖੁਣਨੀ ਮੈਂਹ ਦੀ ਚੰਗੀ ਆ। ਗੱਲਬਾਤ ਲਈ ਆਪਾਂ ਨੰਬਰ ਲੈ ਲੈਂਦੇ। ਨਿਰਮਲ ਬਾਈ ਨੰਬਰ ਦੇ ਕਰਾਂ ਦੀ ਵੀਰੇ।
ਨੰਬਰ 99148 01172।
99148 01172, 99148 01172 ਹੈ।
ਹਾਂ ਹਾਂ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ, ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਆ। ਧੰਨਵਾਦ, ਸ਼ੁਕਰੀਆ। ਜਿਉਂਦੇ।